ਪਤਾ ਨਹੀਂ ਜੀ, ਸਾਨੂੰ ਤੇ ਰਾਤੀ ਕਾਲ ਗਈ ਆ ਕਿ ਇਸ ਤਰੀਕੇ ਨਾਲ ਉਹਨਾਂ ਤੇ ਅਟੈਕ ਹੋ ਗਿਆ ਹੈ। ਤੇ ਜਦੋਂ ਅਸੀਂ ਪਹੁੰਚੇ ਆ ਤੇ ਅੰਮ੍ਰਿਤਸਰ ਨੂੰ ਅਸੀਂ ਪਹੁੰਚੇ ਪਹੁੰਚਣ ਦੀ ਕੋਸ਼ਿਸ਼ ਕੀਤੀ ਆ ਤੇ ਉੱਥੇ ਪਹੁੰਚਦਿਆਂ ਸਾਰ ਹੀ ਇਹਨਾਂ ਦੀ ਮੌਤ ਹੋ ਗਈ।
ਕੀ ਲੱਗਦਾ ਕਿਹਦੇ ਵੱਲੋਂ, ਕਿਉਂਕਿ ਬੰਬੀਹਾ ਗੋਤ ਦੇ ਸੀ
ਕੁਛ ਨਹੀਂ ਕਹਿ ਸਕਦੇ ਜੀ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਇਹਦੇ ਬਾਰੇ ਜੋ ਜ਼ਿੰਮੇਵਾਰੀ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ ਆਪਾਂ।
ਜਿਹੜਾ ਨਾਲ ਅ, ਕਰਨਵੀਰ ਸੀ, ਇਹਦੇ ਨਾਲ ਕੀ ਰਿਸ਼ਤੇਦਾਰੀ ਸੀ?
ਵਧੀਆ ਰਿਸ਼ਤੇਦਾਰੀ, ਪਰਿਵਾਰਿਕ ਰਿਲੇਸ਼ਨ ਇਹਨਾਂ ਦਾ ਨਾਂ ਨਹੀਂ ਤੇ ਮਤਲਬ ਕਿ ਬਹੁਤ ਵਧੀਆ ਖਾਸ ਪਰਿਵਾਰ ਦੀ ਅਟੈਚਮੈਂਟ ਵਧੀਆ ਸੀ।
ਹੂੰ ਹੂੰ ਹਾਂ ਜੇ ਇਹ ਕਿੱਥੋਂ ਆਏ ਸੀ ਜਦੋਂ ਇਹ ਕੱਲ?
ਹਾਂ, ਤੇ ਵਧੀਆ ਸੰਬੰਧ ਉਹਨਾਂ ਦੇ। ਹਾਂਜੀ, ਮੇਰੇ ਸਾਹ ਤਰਨ ਤਾਰਨ ਕੋਰਟ 'ਚ ਕੱਲ੍ਹ ਕੋਈ ਪੇਸ਼ੀ ਹੈ ਕਿਸ ਤਰੀਕੇ ਦਾ ਹੈਗਾ ਇਹਨਾਂ ਦਾ, ਹੈ ਨਾ, ਤੇ ਉੱਥੋਂ ਹੀ ਆਏ ਸੀ ਵਾਪਸੀ ਤੇ ਇਹ।
ਹੂੰ
ਤੇ
ਤੇ ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਹੁਣ ਇਹ ਕਤਲ ਹੋਇਆ, ਕੀ ਦੇਖਦੇ ਹੋ, ਕੀ ਕਾਰਨ ਰਹੇ ਇਹਦੇ?
ਕਾਰਨ ਜੀ ਕੀ ਕਹਿ ਸਕਦੇ, ਕਾਰਨ ਨਹੀਂ ਕੁਛ ਕਹਦੇ। ਮਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੁੰਦਾ ਜੀ, ਮਾਂ ਤੇ ਮਾਂ ਹੀ ਆ ਜੀ, ਮਾਂ ਦਾ ਨਹੀਂ ਕੋਈ ਕਸੂਰ।
ਹੂੰ ਹੂੰ
ਮਾਂ ਨੂੰ ਮਾਰਨਾ ਤੇ ਇੱਕ ਬੜੀ ਗਲਤੀ ਗੱਲ ਕਵਾਂਗੇ ਆਪਾਂ।
ਹੂੰ
ਭਾਜੀ, ਜੱਗੂ ਭਗਵਾਨਪੁਰੀਆ
ਹਾਂਜੀ,
ਜਿਸ ਤਰੀਕੇ ਨਾਲ
ਜਿਸ ਹਿਸਾਬ ਨਾਲ ਹੁਣ ਪੈਰੋਲ ਦੀ ਗੱਲਬਾਤ ਕੀਤੀ ਜਾ ਰਹੀ, ਕਿਉਂਕਿ ਆਖਰੀ ਵਾਰੀ ਮਾਂ ਨੂੰ ਦੇਖਣਾ ਅਹ, ਉਹਨਾਂ ਦੇ ਲਈ
ਚਾਹੀਦਾ ਜੀ, ਜ਼ਰੂਰ ਚਾਹੀਦਾ ਤੇ ਹੈਗਾ। ਇਹ ਤਾਂ ਪ੍ਰਸ਼ਾਸਨ ਦੇ ਹੱਥ ਹੈ, ਪ੍ਰਸ਼ਾਸਨ ਕੀ ਕਹਿੰਦਾ ਹੈ, ਪਰ ਚਾਹੀਦਾ ਜ਼ਰੂਰ ਹੈ।
ਸੰਸਕਾਰ ਕਦੋਂ ਕਰ ਰਹੇ ਜੀ?
ਸੰਸਕਾਰ ਕੱਲ੍ਹ ਦਾ ਕਰਤਾ ਜੀ, ਉਹਦੇ ਬਾਰੇ ਨਹੀਂ ਕਲੀਅਰ, ਇਹਨਾਂ ਦਾ ਤੇ ਕੱਲ੍ਹ ਨੂੰ ਹੋਏਗਾ।
ਪਰ ਕਰਨਵੀਰ ਦਾ ਵੀ ਕੱਲ ਹੋਏਗਾ? ਕੌਣ ਕਰੇਗਾ ਸੰਸਕਾਰ? ਕਿਉਂਕਿ ਇੱਕ ਇਹਨਾਂ ਦਾ ਅ, ਜੱਗੂ ਦਾ ਭਰਾ ਤੇ ਸ- ਵਿਦੇਸ਼ 'ਚ ਆ ਤੇ ਜੱਗੂ ਜੇਲ੍ਹ 'ਚ ਆ।
ਵੇਖੋ, ਸ਼ਾਇਦ ਇਹਨਾਂ ਦੇ ਦੂਸਰੀ ਨੌ ਰਾਣੀ ਬੇਟਾ ਆਉਣਗੇ, ਹੈ ਨਾ, ਤੇ ਬਾਕੀ ਇਹਦੇ ਬਾਰੇ ਜੱਗੂ ਬਾਰੇ ਤੇ ਪ੍ਰਸ਼ਾਸਨ ਹੀ ਦੱਸ ਸਕਦਾ ਕੀ ਕਰਦੇ ਕਿ ਕੀ ਨਹੀਂ ਕਰਦੇ।
ਕੀ ਕਿਸ ਤਰ੍ਹਾਂ ਦਾ ਸੁਭਾਅ ਸੀ ਜੱਗੂ ਦੀ ਮਾਤਾ ਦਾ ਜਾਂ ਕਿਹੜੇ ਲੋਕਾਂ ਨਾਲ ਮਿਲ ਗਿਲ ਸੀ?
ਬਹੁਤ ਵਧੀਆ ਜੀ, ਬੜਾ ਵਧੀਆ ਜੀ, ਬਹੁਤ ਹੀ ਸਮਾਜ ਸੇਵਾ ਔਰਤ ਸੀ, ਇੱਕ ਨਿੱਘੇ ਸੁਭਾਅ ਦੀ ਜਨਾਨੀ ਸੀ ਤੇ ਕਦੀ ਵੀ ਕਿਸੇ ਦੇ ਮਤਲਬ ਕਿ ਮਾੜਾ ਨਹੀਂ ਕਦੀ ਕਿਸੇ ਦਾ ਉਹਨੇ ਕੀਤਾ, ਸਮਾਜ ਸੇਵੀ।
ਹੂੰ ਸ਼ਹਿਰ 'ਚ ਕਦੋਂ ਦੇ ਰਹਿ ਰਹੇ ਸੀ?
ਹਾਂਜੀ,
ਸ਼ਹਿਰ 'ਚ ਕਦੋਂ ਦੇ ਰਹਿਣ ਰਹੇ?
ਉਹ ਕੁਛ ਛੇ ਕੁ ਮਹੀਨੇ ਤੋਂ ਹੀ ਬਸ, ਹਾਂ, ਕਿਰਾਏ ਤੇ ਰਹਿ ਗਏ।
ਇਹ ਕਿਰਾਏ ਤੇ ਰਹਿੰਦੇ ਆ? ਕਦੀ ਧਮਕੀਆਂ ਮਿਲੀਆਂ ਸੀ?
ਇਹੋ ਜਿਹਾ ਨਹੀਂ ਕੁਛ ਕਦੇ ਦੱਸਿਆ, ਨਾ ਉਹਨਾਂ ਦੱਸਿਆ ਤੇ ਨਾ ਕੁਝ ਅਸੀਂ ਸੁਣਿਆ, ਇਹੋ ਜਿਹਾ ਨਹੀਂ ਕੁਛ ਹੈਗਾ।
ਹੂੰ ਤੁਸੀਂ ਕਦੋਂ ਮਿਲੇ ਇਹਨਾਂ ਨੂੰ?
ਮੈਂ ਤੇ ਇੱਕ ਦੋ ਦਿਨ ਪਹਿਲਾਂ ਮਿਲਿਆ ਬਸ।
ਹਾਂ
ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਕੋਈ ਪੈਰੋਲ ਬਾਰੇ?
ਹਾਂਜੀ ਹਾਂਜੀ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ ਜੀ, ਇਹੀ ਬਸ ਹੁਣ ਪ੍ਰਸ਼ਾਸਨ ਕਰ ਰਿਹਾ, ਹੁਣ ਕੀ ਕਲੀਅਰ ਨਹੀਂ ਅਜੇ ਕੁਛ ਹੋਇਆ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਕਹਿ ਰਹੀ ਹੈ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਨੂੰ ਕੁਛ ਇਹਦੇ ਬਾਰੇ ਪਤਾ ਨਹੀਂ ਹੈਗਾ ਜੀ।
ਕੀ ਲੱਗਦਾ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਕਿ ਟਾਰਗੇਟ ਕਰਨ ਸੀ ਤੇ ਨਾਲ ਜੱਗੂ ਦੀ ਮਾਤਾ ਵੀ ਜਿਹੜੇ ਆ ਉਹਨਾਂ ਦੇ ਵੀ ਗੋਲੀਆਂ ਲੱਗੀਆਂ?
ਕੀ ਕਹਿ ਸਕਦੇ ਹਾਂ, ਜਿਹੜੇ ਸਾਨੂੰ ਤਾਬੜਤੋੜ ਗੋਲੀ ਚੱਲੀ ਆ, ਉਹਨਾਂ ਦੀ ਬਾਡੀ ਤੇ ਹਿੱਕ ਤੇ ਗੋਲੀ ਲੱਗੀ ਆ, ਹੈ ਨਾ, ਫੇਸ ਤੇ ਗੋਲੀ ਲੱਗੀ ਆ, ਉਸ ਹਿਸਾਬ ਨਾਲ ਤੇ ਅਸੀਂ ਕੀ ਕਹਿ ਸਕਦੇ ਹਾਂ, ਹੋ ਸਕਦਾ ਟਾਰਗੇਟ ਹੀ ਹੋਵੇ।
ਅਕਸਰ ਜੱਗੂ ਦੇ ਮਾਤਾ ਜਿਹੜੇ ਆ ਇਕੱਲੇ ਘੁੰਮਦੇ ਸੀ ਬਾਜ਼ਾਰ 'ਚ, ਕਦੀ ਕੋਈ ਖਤਰੇ ਵਾਲੀ ਗੱਲ ਨਹੀਂ ਲੱਗੀ?
ਕਦੇ ਨਹੀਂ, ਕਦੇ ਨਹੀਂ ਲੱਗੀ, ਕਦੇ। ਬਹੁਤ ਵਧੀਆ ਆਪਣੀ ਨਾਰਮਲ ਆਪਣੀ ਜ਼ਿੰਦਗੀ ਜਿੰਦੀ ਸੀ, ਕਦੇ ਇਹੋ ਜਿਹਾ ਸੋਚਿਆ ਵੀ ਨਹੀਂ ਉਹਨੇ।
ਹੂੰ। ਹੋਰ ਪਰਿਵਾਰ 'ਚ, ਜੱਗੂ ਦੇ ਪਰਿਵਾਰ 'ਚ ਕੌਣ ਕੌਣ ਆ?
ਹੁਣ ਜੀ ਉਹਨਾਂ ਦਾ ਦੂਸਰਾ ਬੇਟਾ ਜਿਹੜਾ ਉਹ ਬਾਹਰ ਫੋਰਨ ਹੈ, ਆਸਟ੍ਰੇਲੀਆ ਹੈ, ਤੇ ਇਹੀ ਪਰਿਵਾਰ ਸੀ ਬਾਕੀ।
ਹੂੰ ਹੂੰ
ਭਾਜੀ, ਕਰਨ ਤੋਂ ਕੋਈ ਵੈਪਨ ਹੈਗਾ ਸੀ, ਹਥਿਆਰ ਹੈਗਾ ਸੀ ਉਹਨਾਂ?
ਕੁਛ ਨਹੀਂ ਜੀ, ਉਹਦੇ ਬਾਰੇ ਕੁਛ ਨਹੀਂ ਪਤਾ। ਪਤਾ ਨਹੀਂ ਜੀ, ਸਾਨੂੰ ਤੇ ਰਾਤੀ ਕਾਲ ਗਈ ਆ ਕਿ ਇਸ ਤਰੀਕੇ ਨਾਲ ਉਹਨਾਂ ਤੇ ਅਟੈਕ ਹੋ ਗਿਆ ਹੈ।
ਹੂੰ
ਤੇ ਜਦੋਂ ਅਸੀਂ ਪਹੁੰਚੇ ਹਾਂ ਤੇ ਅੰਮ੍ਰਿਤਸਰ ਨੂੰ ਅਸੀਂ ਪਹੁੰਚੇ ਪਹੁੰਚਣ ਦੀ ਕੋਸ਼ਿਸ਼ ਕੀਤੀ ਆ ਤੇ ਉੱਥੇ ਪਹੁੰਚਦਿਆਂ ਸਾਰ ਹੀ ਇਹਨਾਂ ਦੀ ਮੌਤ ਹੋ ਗਈ।
ਕੀ ਲੱਗਦਾ ਕਿਹਦੇ ਵੱਲੋਂ, ਕਿਉਂਕਿ ਬੰਬੀਹਾ ਗੋਤ ਦੇ ਸੀ
ਕੁਛ ਨਹੀਂ ਕਹਿ ਸਕਦੇ ਜੀ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਇਹਦੇ ਬਾਰੇ ਜੋ ਜ਼ਿੰਮੇਵਾਰੀ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ ਆਪਾਂ।
ਜਿਹੜਾ ਨਾਲ ਅ, ਕਰਨਵੀਰ ਸੀ, ਇਹਦੇ ਨਾਲ ਕੀ ਰਿਸ਼ਤੇਦਾਰੀ ਸੀ?
ਵਧੀਆ ਰਿਸ਼ਤੇਦਾਰੀ, ਪਰਿਵਾਰਿਕ ਰਿਲੇਸ਼ਨ ਇਹਨਾਂ ਦਾ ਨਾਂ ਨਹੀਂ ਤੇ ਮਤਲਬ ਕਿ ਬਹੁਤ ਵਧੀਆ ਖਾਸ ਪਰਿਵਾਰ ਦੀ ਅਟੈਚਮੈਂਟ ਵਧੀਆ ਸੀ।
ਹੂੰ ਹੂੰ ਹਾਂ ਜੇ ਇਹ ਕਿੱਥੋਂ ਆਏ ਸੀ ਜਦੋਂ ਇਹ ਕੱਲ?
ਹਾਂ, ਤੇ ਵਧੀਆ ਸੰਬੰਧ ਉਹਨਾਂ ਦੇ। ਹਾਂਜੀ, ਮੇਰੇ ਸਾਹ ਤਰਨ ਤਾਰਨ ਕੋਰਟ 'ਚ ਕੱਲ੍ਹ ਕੋਈ ਪੇਸ਼ੀ ਹੈ ਕਿਸ ਤਰੀਕੇ ਦਾ ਹੈਗਾ ਇਹਨਾਂ ਦਾ, ਹੈ ਨਾ, ਤੇ ਉੱਥੋਂ ਹੀ ਆਏ ਸੀ ਵਾਪਸੀ ਤੇ ਅਸੀਂ।
ਹੂੰ।
ਤੇ
ਤੇ ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਹੁਣ ਇਹ ਕਤਲ ਹੋਇਆ, ਕੀ ਵੇਖਦੇ ਹੋ, ਕੀ ਕਾਰਨ ਰਹੇ ਇਹਦੇ?
ਕਾਰਨ ਜੀ ਕੀ ਕਹਿ ਸਕਦੇ, ਕਾਰਨ ਨਹੀਂ ਕੁਛ ਕਹਦੇ। ਮਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੁੰਦਾ ਜੀ, ਮਾਂ ਤੇ ਮਾਂ ਹੀ ਆ ਜੀ, ਮਾਂ ਦਾ ਨਹੀਂ ਕੋਈ ਕਸੂਰ।
ਹੂੰ
ਮਾਂ ਨੂੰ ਮਾਰਨਾ ਤੇ ਇੱਕ ਬੜੀ ਗਲਤੀ ਗੱਲ ਕਵਾਂਗੇ ਆਪਾਂ।
ਹੂੰ
ਭਾਜੀ, ਜੱਗੂ ਭਗਵਾਨਪੁਰੀਆ
ਹਾਂਜੀ,
ਜਿਸ ਤਰੀਕੇ ਨਾਲ
ਜਿਸ ਹਿਸਾਬ ਨਾਲ ਹੁਣ ਅਹ, ਪੈਰੋਲ ਦੀ ਗੱਲਬਾਤ ਕੀਤੀ ਜਾ ਰਹੀ, ਕਿਉਂਕਿ ਆਖਰੀ ਵਾਰੀ ਮਾਂ ਨੂੰ ਦੇਖਣਾ ਅਹ, ਉਹਨਾਂ ਦੇ ਲਈ।
ਚਾਹੀਦਾ ਜੀ, ਜ਼ਰੂਰ ਚਾਹੀਦਾ ਤੇ ਹੈਗਾ। ਇਹ ਤਾਂ ਪ੍ਰਸ਼ਾਸਨ ਦੇ ਹੱਥ ਹੈ, ਪ੍ਰਸ਼ਾਸਨ ਕੀ ਕਹਿੰਦਾ ਹੈ, ਪਰ ਚਾਹੀਦਾ ਜ਼ਰੂਰ ਹੈ।
ਸੰਸਕਾਰ ਕਦੋਂ ਕਰ ਰਹੇ ਜੀ?
ਸੰਸਕਾਰ ਕੱਲ੍ਹ ਦਾ ਕਰਤਾ ਜੀ,
ਕਰਨਵੀਰ ਦਾ ਵੀ ਕੱਲ੍ਹ ਹੋਏਗਾ।
ਉਹਦੇ ਬਾਰੇ ਨਹੀਂ ਕਲੀਅਰ, ਇਹਨਾਂ ਦਾ ਤੇ ਕੱਲ੍ਹ ਨੂੰ ਹੋਏਗਾ।
ਕੌਣ ਕਰੇਗਾ ਸੰਸਕਾਰ? ਕਿਉਂਕਿ ਇੱਕ ਇਹਨਾਂ ਦਾ ਅ, ਜੱਗੂ ਦਾ ਭਰਾ ਤੇ ਸ- ਵਿਦੇਸ਼ 'ਚ ਆ ਤੇ ਜੱਗੂ ਜੇਲ੍ਹ 'ਚ ਆ।
ਵੇਖੋ, ਸ਼ਾਇਦ ਇਹਨਾਂ ਦੇ ਦੂਸਰੀ ਨੌ ਰਾਣੀ ਬੇਟਾ ਆਉਣਗੇ ਹਨਾ, ਤੇ ਬਾਕੀ ਇਹਦੇ ਬਾਰੇ ਜੱਗੂ ਬਾਰੇ ਤੇ ਪ੍ਰਸ਼ਾਸਨ ਹੀ ਦੱਸ ਸਕਦਾ ਕੀ ਕਰਦੇ ਕਿ ਕੀ ਨਹੀਂ ਕਰਦੇ।
ਕੀ ਕਿਸ ਤਰ੍ਹਾਂ ਦਾ ਸੁਭਾਅ ਸੀ ਜੱਗੂ ਦੀ ਮਾਤਾ ਦਾ ਜਾਂ ਕਿਹੜੇ ਲੋਕਾਂ ਨਾਲ ਮਿਲ ਗਿਲ ਸੀ?
ਬਹੁਤ ਵਧੀਆ ਜੀ, ਬੜਾ ਵਧੀਆ ਜੀ, ਬਹੁਤ ਹੀ ਸਮਾਜ ਸੇਵਾ ਔਰਤ ਸੀ, ਇੱਕ ਨਿੱਘੇ ਸੁਭਾਅ ਦੀ ਜਨਾਨੀ ਸੀ ਤੇ ਕਦੀ ਵੀ ਕਿਸੇ ਦੇ ਮਤਲਬ ਕਿ ਮਾੜਾ ਨਹੀਂ ਕਦੀ ਕਿਸੇ ਦਾ ਨਹੀਂ ਕੀਤਾ ਸਮਾਜ ਸੇਵੀ।
ਹੂੰ ਸ਼ਹਿਰ 'ਚ ਕਦੋਂ ਦੇ ਰਹਿ ਰਹੇ ਸੀ?
ਹਾਂਜੀ,
ਸ਼ਹਿਰ 'ਚ ਕਦੋਂ ਦੇ ਰਹਿਣ ਰਹੇ?
ਉਹ ਕੁਛ ਛੇ ਕੁ ਮਹੀਨੇ ਤੋਂ ਹੀ ਬਸ ਹਾਂ ਕਿਰਾਏ ਤੇ ਰਹਿ ਗਏ।
ਇਹ ਕਿਰਾਏ ਤੇ ਰਹਿੰਦੇ ਸੀ? ਕਦੀ ਧਮਕੀਆਂ ਮਿਲੀਆਂ ਸੀ?
ਇਹੋ ਜਿਹਾ ਨਹੀਂ ਕੁਛ ਕਦੇ ਦੱਸਿਆ, ਨਾ ਉਹਨਾਂ ਦੱਸਿਆ ਤੇ ਨਾ ਕੁਝ ਅਸੀਂ ਸੁਣਿਆ, ਇਹੋ ਜਿਹਾ ਨਹੀਂ ਕੁਛ ਹੈਗਾ।
ਹੂੰ ਤੁਸੀਂ ਕਦੋਂ ਮਿਲੇ ਇਹਨਾਂ ਨੂੰ?
ਮੈਂ ਤੇ ਇੱਕ ਦੋ ਦਿਨ ਪਹਿਲਾਂ ਮਿਲਿਆ ਬਸ।
ਹਾਂ,
ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਕੋਈ ਪੈਰੋਲ ਬਾਰੇ?
ਹਾਂਜੀ ਹਾਂਜੀ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ ਜੀ, ਇਹੀ ਬਸ ਹੁਣ ਪ੍ਰਸ਼ਾਸਨ ਕਰ ਰਿਹਾ, ਹੁਣ ਕੀ ਕਲੀਅਰ ਨਹੀਂ ਅਜੇ ਕੁਛ ਹੋਇਆ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਕਹਿ ਰਹੀ ਹੈ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਨੂੰ ਕੁਛ ਇਹਦੇ ਬਾਰੇ ਪਤਾ ਨਹੀਂ ਹੈਗਾ ਜੀ।
ਕੀ ਲੱਗਦਾ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਕਿ ਟਾਰਗੇਟ ਕਰਨ ਸੀ ਤੇ ਨਾਲ ਜੱਗੂ ਦੀ ਮਾਤਾ ਵੀ ਜਿਹੜੇ ਆ ਉਹਨਾਂ ਦੇ ਵੀ ਗੋਲੀਆਂ ਲੱਗੀਆਂ?
ਕੀ ਕਹਿ ਸਕਦੇ ਹਾਂ, ਜਿਹੜੇ ਹਿਸਾਬ ਨਾਲ ਤਾਬੜਤੋੜ ਗੋਲੀ ਚੱਲੀ ਆ, ਉਹਨਾਂ ਦੀ ਬਾਡੀ ਤੇ ਹਿੱਕ ਤੇ ਗੋਲੀ ਲੱਗੀ ਆ ਹਨਾ, ਫੇਸ ਤੇ ਗੋਲੀ ਲੱਗੀ ਆ, ਉਸ ਹਿਸਾਬ ਨਾਲ ਤੇ ਅਸੀਂ ਕੀ ਕਹਿ ਸਕਦੇ ਹਾਂ, ਹੋ ਸਕਦਾ ਟਾਰਗੇਟ ਹੀ ਹੋਵੇ।
ਅਕਸਰ ਜੱਗੂ ਦੇ ਮਾਤਾ ਜਿਹੜੇ ਆ ਇਕੱਲੇ ਘੁੰਮਦੇ ਸੀ ਬਾਜ਼ਾਰ 'ਚ, ਕਦੀ ਕੋਈ ਖਤਰੇ ਵਾਲੀ ਗੱਲ ਨਹੀਂ ਲੱਗੀ?
ਕਦੇ ਨਹੀਂ, ਕਦੇ ਨਹੀਂ ਲੱਗੀ, ਕਦੇ। ਬਹੁਤ ਵਧੀਆ ਆਪਣੀ ਨੋਰਮਲ ਆਪਣੀ ਜ਼ਿੰਦਗੀ ਜਿੰਦੀ ਸੀ, ਕਦੇ ਇਹੋ ਜਿਹਾ ਸੋਚਿਆ ਵੀ ਨਹੀਂ ਉਹਨੇ।
ਹੂੰ। ਹੋਰ ਪਰਿਵਾਰ 'ਚ, ਜੱਗੂ ਦੇ ਪਰਿਵਾਰ 'ਚ ਕੌਣ ਕੌਣ ਆ?
ਹੁਣ ਜੀ ਉਹਨਾਂ ਦਾ ਦੂਸਰਾ ਬੇਟਾ ਜਿਹੜਾ ਉਹ ਬਾਹਰ ਫੋਰਨ ਹੈ, ਆਸਟ੍ਰੇਲੀਆ ਹੈ, ਤੇ ਇਹੀ ਪਰਿਵਾਰ ਹੀ ਬਾਕੀ।
ਹੂੰ ਹੂੰ।
ਭਾਜੀ, ਕਰਨ ਤੋਂ ਕੋਈ ਵੈਪਨ ਹੈਗਾ ਸੀ, ਹਥਿਆਰ ਹੈਗਾ ਸੀ ਉਹਨਾਂ?
ਕੁਛ ਨਹੀਂ ਜੀ, ਉਹਦੇ ਬਾਰੇ ਕੁਛ ਨਹੀਂ ਪਤਾ।